Hello guys, welcome to my channel. ਅੱਜ ਆਪਾਂ ਸਿੰਪਲ ਸੂਟ ਦੀ ਕਟਿੰਗ ਤੁਹਾਨੂੰ ਦੱਸਾਂਗੇ। ਆਲ ਓਵਰ ਸੂਟ ਚੋਂ ਸਿੰਪਲ ਸੂਟ ਦੀ ਕਟਿੰਗ ਕਿਵੇਂ ਹੁੰਦੀ ਆ। ਇਹ ਕੱਪੜਾ ਪਹਿਲਾਂ ਆਪਾਂ ਨੇ ਮਿਣ ਲੈਣਾ ਹੈ ਕਿੰਨਾ ਹੈ। ਇਹ ਕੱਪੜਾ ਮੇਰੇ ਕੋਲ ਹੈਗਾ ਪੌਣੇ ਪੰਜ ਮੀਟਰ। ਇਹ ਚੋਂ ਆਪਾਂ ਸੂਟ ਦੀ ਕਟਿੰਗ ਤੁਹਾਨੂੰ ਦੱਸਾਂਗੇ। ਇਹ ਨਾਪ ਹੈਗਾ। ਕਮੀਜ਼ ਦੀ ਲੰਬਾਈ ਸਾਢੇ ਚੁਤਾਲੀ ਇੰਚ ਤੇ ਪੱਲਾ ਬਾਈ ਇੰਚ, ਤੀਰਾ ਚੌਦਾਂ, ਮੋਢਾ ਨੌਂ ਇੰਚ ਤੇ ਬਾਜੂ ਸਾਢੇ ਸਤਾਰਾਂ, ਸਲਵਾਰ ਛੱਤੀ ਇੰਚ। ਇਸ ਨਾਪ ਦੇ ਅਕੋਰਡਿੰਗ ਇਸ ਦੀ ਕਟਾਈ ਕਰਾਂਗੇ ਆਪਾਂ। ਪਹਿਲਾਂ ਕਮੀਜ਼ ਦੀ ਲੰਬਾਈ ਦੇਖਣੀ ਹੈ, ਸਾਢੇ ਚੁਤਾਲੀ ਇੰਚ ਤਿਆਰ ਹੈ। ਸਾਢੇ ਚੁਤਾਲੀ ਇੰਚ 'ਚ ਚਾਰ ਇੰਚ ਆਪਾਂ ਨੇ ਜੋੜ ਦੇਣਾ, ਬਣ ਗਿਆ ਸਾਢੇ ਅੜਤਾਲੀ। ਸਾਢੇ ਅੜਤਾਲੀ ਤੇ ਨਿਸ਼ਾਨੀ ਲਾ ਲੈਣੀ ਹੈ। ਨਿਸ਼ਾਨ ਲਾ ਕੇ ਚੰਗੀ ਤਰ੍ਹਾਂ ਵਿਛਾ ਲੈਣਾ ਪਹਿਲਾਂ ਇਸ ਨੂੰ। ਸਾਢੇ ਸਾਢੇ ਅੜਤਾਲੀ ਇੰਚ ਤੇ ਨਿਸ਼ਾਨ ਲਾ ਲੈਣਾ। ਨਿਸ਼ਾਨ ਤੋਂ ਇੱਥੇ ਡਬਲ ਫੋਲਡ ਕਰ ਦੇਣਾ, ਕੰਨੀ ਨਾਲ ਕੰਨੀ ਮਿਲਾ ਲੈਣੀ ਹੈ। ਇੱਕ ਵਾਰੀ ਦੁਬਾਰਾ ਚੈੱਕ ਕਰਾਂਗੇ ਪੂਰਾ। ਇੱਥੋਂ ਆਪਾਂ ਨੇ ਕਟਿੰਗ ਕਰ ਦੇਣੀ ਹੈ।
ਇਹ ਆਪਣੀ ਚੌੜਾਈ 'ਚ ਤੈਅ ਲਾ ਦੇਣੀ ਹੈ ਇਹਦੀ, ਹੋਰ ਫੋਲਡ ਕਰ ਲੈਣਾ। ਹਿੱਪ ਹੈਗਾ ਤੇਈ, ਸਾਢੇ ਤੇਈ ਇੰਚ। ਸਾਢੇ ਤੇਈ 'ਚ ਆਪਾਂ ਨੇ ਚਾਰ ਇੰਚ ਜੋੜ ਲੈਣਾ ਤੇ ਹੋ ਗਿਆ ਸਾਢੇ ਸਤਾਈ ਇੰਚ। ਸਾਢੇ ਸਤਾਈ ਇੰਚ ਤੇ ਨਿਸ਼ਾਨੀ ਲਾ ਲੈਣੀ। ਇਹ ਆਪਣੇ ਕਮੀਜ਼ ਹੋ ਗਿਆ। ਇਹ 'ਚੋਂ ਆਪਾਂ ਸਲਵਾਰ ਦੇ ਪੱਲੇ ਕੱਢਾਂਗੇ। ਇੱਥੋਂ ਇਹ ਅੱਡ ਅੱਡ ਪੱਲੇ ਕਰ ਲੈਣੇ, ਕਟਿੰਗ ਕਰ ਦੇਣੀ ਹੈ। ਇਹ ਆਪਣੇ ਕੋਲ ਦੋ ਪੱਲੇ ਆ ਗਏ। ਇਸ ਕੱਪੜੇ ਨੂੰ ਐਵੇਂ ਫੋਲਡ ਕਰ ਲੈਣਾ ਲੰਬਾਈ 'ਚ, ਇਸ ਤਰ੍ਹਾਂ।
ਪੱਲਾ ਇਹਦੇ ਉੱਤੇ ਧਰ ਲੈਣਾ। ਅੱਧਾ ਇੰਚ ਇਹ ਪਿਛਲਾ ਪੱਲਾ ਅੱਧਾ ਇੰਚ ਉੱਪਰ ਚੱਕਣਾ ਹੈ ਆਪਾਂ ਨੇ, ਇੱਕ ਸਾਰ ਨਹੀਂ ਰੱਖਣੇ, ਅੱਧਾ ਇੰਚ ਦਾ ਫਰਕ ਪਾਉਣਾ ਹੈ। ਪਿਛਲਾ ਪੱਲਾ ਅੱਧਾ ਇੰਚ ਵੱਡਾ ਰੱਖਣਾ। ਇਹਨਾਂ ਨੂੰ ਚੰਗੀ ਤਰ੍ਹਾਂ ਇੱਕ ਦੂਜੇ ਦੇ ਉੱਤੇ ਧਰ ਲਾਂਗੇ, ਵਿਛਾ ਲਾਂਗੇ। ਤੇ ਹੁਣ ਲਾਵਾਂਗੇ ਕਮੀਜ਼ ਦੀ ਨਿਸ਼ਾਨੀਆਂ। ਤੀਰਾ ਹੈਗਾ ਚੌਦਾਂ ਇੰਚ, ਚੌਦਾਂ ਦਾ ਅੱਧ ਲਾਵਾਂਗੇ ਆਪਾਂ ਸੱਤ ਇੰਚ। ਬੰਦ ਪਾਸੇ ਤੋਂ ਖੁੱਲੇ ਪਾਸੇ ਨੂੰ ਨਿਸ਼ਾਨ ਲਾਣਾ ਹੈ ਸੱਤ ਇੰਚ, ਇੱਥੇ ਵੀ ਸੱਤ ਇੰਚ ਦੇ ਨਿਸ਼ਾਨ ਲਾਣਾ। ਮੋਢਾ ਹੈਗਾ ਨੌ ਇੰਚ, ਇੱਕ ਇੰਚ ਘੱਟ ਨਿਸ਼ਾਨ ਲਾਉਣਾ, ਅੱਠ ਇੰਚ ਤੇ ਲਾਉਣਾ ਹੈ। ਜਦੋਂ ਆਪਾਂ ਇਹਦੀ ਮੁਰਲੇ ਪੱਲੇ ਦੀ ਗੁਲਾਈ ਪਾਵਾਂਗੇ, ਕਾਟ ਪਾਵਾਂਗੇ, ਇੱਕ ਇੰਚ ਇਹ ਉਦੋਂ ਵੱਧ ਜਾਏਗਾ। ਅੱਠ ਇੰਚ ਤੇ ਲਾਵਾਂਗੇ ਨਿਸ਼ਾਨ। ਇੱਧਰੋਂ ਸਿੱਧਾ ਕਰ ਲਾਂਗੇ। ਬਾਈ ਇੰਚ ਛਾਤੀ ਹੈ, ਗਿਆਰਾਂ ਇੰਚ ਤੇ ਨਿਸ਼ਾਨ ਲਾਵਾਂਗੇ। ਇੱਧਰ ਇੱਧਰੋਂ ਇਹਦਾ ਅੱਧ ਲੈਣਾ ਹੈ, ਇੱਥੇ ਨਿਸ਼ਾਨ ਲੈ ਦੇਣਾ, ਇੱਥੇ ਗਿਆਰਾਂ ਇੰਚ ਤੇ ਨਿਸ਼ਾਨ ਲਾਉਣਾ, ਇਹਦੀ ਗੁਲਾਈ ਪਾਵਾਂਗੇ। ਇੱਥੋਂ ਅੱਧਾ ਇੰਚ ਦੀ ਡੂੰਘਾਈ ਪਾ ਕੇ ਮੁਰਲੇ ਪੱਲੇ ਦੀ ਕਾਟ ਪਾ ਦਾਂਗੇ, ਇੱਥੇ ਨਾਲ ਮਿਲਾ ਦਾਂਗੇ। ਇਹ ਮੁਰਲੇ ਦੋ ਪੱਲੇ ਚੱਕ ਕੇ ਇਹ ਕਾਟ ਪਾਉਣੀ ਇਸ ਤਰ੍ਹਾਂ।
ਅੱਧਾ ਇੰਚ ਦਾ ਨਿਸ਼ਾਨ ਲਾਵਾਂਗੇ ਇੱਥੇ। ਇੱਥੇ ਗਲੇ ਦਾ ਨਿਸ਼ਾਨ ਢਾਈ ਇੰਚ, ਇੱਥੇ ਤੱਕ ਇਹ ਤਿਰਛੀ ਕਾਟ ਪਊਗੀ। ਪਹਿਲਾਂ ਆਪਾਂ ਅਗਲੇ ਪੱਲੇ 'ਚ ਪਾਵਾਂਗੇ, ਫਿਰ ਪਿਛਲੇ ਪੱਲੇ 'ਚ ਪਾਵਾਂਗੇ ਅੱਧਾ ਇੰਚ ਦੀ ਕਾਟ। ਹੁਣ ਪਲੇਟਾਂ ਦੇ ਨਿਸ਼ਾਨ ਲਾਵਾਂਗੇ ਬਾਰਾਂ ਇੰਚ ਤੇ। ਇੱਧਰੋਂ ਲਾਵਾਂਗੇ ਸਾਢੇ ਤਿੰਨ ਇੰਚ। ਪਲੇਟ ਦੀ ਲੰਬਾਈ ਹੈਗੀ ਆ ਸੱਤ ਇੰਚ। ਇੱਥੋਂ ਇੱਧਰ ਨੂੰ ਲੈਣਾ ਹੈ, ਪਲੋਈ ਦੀ ਨਿਸ਼ਾਨੀ ਢਾਈ ਇੰਚ ਤੇ ਲਾਉਣੀ ਹੈ। ਇੱਥੋਂ ਵੀ ਉੱਪਰ ਨੂੰ ਢਾਈ ਇੰਚ, ਉੱਪਰਲੀ ਪਲੋਈ ਦੀ ਨਿਸ਼ਾਨੀ। ਇਹਨੂੰ ਐਵੇਂ ਤਿਰਛੀ ਲਾ ਦਾਂਗੇ ਨਿਸ਼ਾਨ। ਇਹਨੂੰ ਇਸ ਨਿਸ਼ਾਨੀ ਨਾਲ ਮਿਲਾ ਕੇ ਹੁਣ ਇਹ ਪੱਲਾ ਚੁੱਕ ਕੇ ਇਹ ਨਿਸ਼ਾਨ ਇੱਧਰ ਆ ਜਾਣਗੇ ਆਪਣੇ। ਇਹ ਸੀ ਆਪਣਾ ਅਗਲਾ ਪੱਲਾ ਕਮੀਜ਼ ਦਾ। ਪਿਛਲੇ ਪੱਲੇ ਤੇ ਨਿਸ਼ਾਨ ਲਾਵਾਂਗੇ ਪਲੇਟ ਦੇ ਬਾਰਾਂ ਇੰਚ ਦਾ, ਇੱਧਰੋਂ ਸਾਢੇ ਤਿੰਨ ਇੰਚ ਦੇ। ਪਿਛਲੇ ਪੱਲੇ 'ਚ ਪਲੇਟਾਂ ਇਹ ਇਹੀ ਨਿਸ਼ਾਨੀ ਪਿੱਛੇ ਲਾ ਦੇਣੀ ਹੈ। ਇਹ ਹੋ ਗਈ ਕਮੀਜ਼ ਦੀ ਕਟਾਈ ਕਟਿੰਗ। ਫਿਟਿੰਗ ਦੀ ਨਿਸ਼ਾਨੀ ਆਪਾਂ ਪਲੇਟ ਪਾ ਕੇ ਫੇਰ ਲਾਵਾਂਗੇ। ਜਿਹੜਾ ਇਹ ਕੱਪੜਾ ਕਮੀਜ਼ ਦੇ ਕੋਲੋਂ ਉਤਰਿਆ, ਇਹ ਚੋਂ ਆਪਾਂ ਸਲਵਾਰ ਦੇ ਪੱਲੇ ਕੱਢ ਲਾਂਗੇ। ਸਲਵਾਰ ਹੈਗੀ ਆ ਛੱਤੀ ਇੰਚ ਤਿਆਰ ਹੈ।
ਇਹ 'ਚੋਂ ਕੱਢਾਂਗੇ ਬਾਹਾਂ ਕਮੀਜ਼ ਦੀਆਂ। ਇਹਦੀਆਂ ਚਾਰ ਤਹਿਆਂ ਲਗਾ ਲੈਣੀਆਂ। ਬਾਜੂ ਦੀ ਲੰਬਾਈ ਸਾਢੇ ਸਤਾਰਾਂ, ਦੋ ਇੰਚ ਜੋੜ ਲੈਣਾ, ਸਾਢੇ ਉੱਨੀ ਇੰਚ ਤੇ ਨਿਸ਼ਾਨੀ ਲਾਵਾਂਗੇ। ਦੇਖੋ, ਇਹ ਚਾਰ ਤਹਿਆਂ ਨੇ ਇਹਦੀਆਂ, ਇੱਕ, ਦੋ, ਤਿੰਨ ਤੇ ਚਾਰ। ਇੱਧਰੋਂ ਤਿੰਨ ਇੰਚ ਦੀ ਨਿਸ਼ਾਨੀ ਲਾ ਕੇ ਇੱਥੋਂ ਜਿੰਨਾ ਵੀ ਆਪਣਾ ਮੋਢਾ ਹੈਗਾ ਉਹ ਤੋਂ ਅੱਧਾ ਇੰਚ ਘੱਟ ਨਿਸ਼ਾਨੀ ਲਾਉਣੀ ਹੈ। ਨੌ ਇੰਚ ਮੋਢਾ ਹੈ, ਸਾਢੇ ਅੱਠ ਤੇ ਲਾਵਾਂਗੇ ਨਿਸ਼ਾਨੀ। ਇੱਥੋਂ ਮੂਹਰੀ ਪੰਜ ਇੰਚ, ਸਾਢੇ ਪੰਜ ਹੋ ਰਹੀ ਹੈ, ਇੱਕ ਇੰਚ ਫਾਲਤੂ ਲਵਾਂਗੇ, ਛੇ ਇੰਚ ਤੇ ਨਿਸ਼ਾਨੀ ਲਾਵਾਂਗੇ, ਸਾਢੇ ਛੇ ਤੇ। ਇੱਥੇ ਇੰਚੀ ਟੇਪ ਰੱਖ ਕੇ ਇਸ ਨਿਸ਼ਾਨੀ ਨਾਲ ਮਿਲਾ ਦੇਣਾ, ਤਿਰਛੀ ਇਹ ਨਿਸ਼ਾਨੀ ਲੱਗੂਗੀ। ਇਸ ਤੇ ਕਟਿੰਗ ਕਰ ਇੱਥੋਂ ਅੱਧਾ ਅੱਧਾ ਇੰਚ ਦੀ ਕਾਟ ਪਾਉਣੀ ਹੈ, ਮੁਰਲੀ ਕਾਟ ਜਿਹਨੂੰ ਕਹਿੰਦੇ ਆ। ਇਹ ਸੀ ਕਮੀਜ਼ ਦੀ ਕਟਿੰਗ ਆਲ ਓਵਰ ਸੂਟ ਚੋਂ। ਕਮੀਜ਼ ਚੋਂ ਇਹ ਕੱਪੜਾ ਜਿਹੜਾ ਸਾਈਡ ਚੋਂ ਉਤਾਰਿਆ ਸੀ, ਇਹ ਇਹ ਚੋਂ ਆਪਾਂ ਸਲਵਾਰ ਦੇ ਪੱਲੇ ਕੱਢਾਂਗੇ। ਸਲਵਾਰ ਦੀ ਲੰਬਾਈ ਸਲਵਾਰ ਦੀ ਲੰਬਾਈ ਛੱਤੀ ਇੰਚ ਹੈ, ਪੰਜ ਇੰਚ ਦੀ ਬੈਲਟ ਹੋਊਗੀ। ਛੱਤੀ ਚੋਂ ਪੰਜ ਘਟਾ ਦੇਵਾਂਗੇ ਆਪਾਂ, ਰਹਿ ਜਾਣਗੇ ਇਕੱਤੀ ਇੰਚ। ਇੱਕ ਇੰਚ ਮਾਰਜਨ ਲਵਾਂਗੇ, ਬੱਤੀ ਇੰਚ ਦੀ ਕਟਾਈ ਕਰਾਂਗੇ, ਬੱਤੀ ਇੰਚ ਦੀ ਕਟਿੰਗ ਕਰਾਂਗੇ। ਤੇਰਾਂ ਇੰਚ ਇਹਨਾਂ ਦੀ ਚੌੜਾਈ ਹੋ ਗਈ। ਜਿਹੜਾ ਇਹ ਕੱਪੜਾ ਬਚ ਗਿਆ ਇਹ ਚੋਂ ਆਪਾਂ ਬੈਲਟ ਕੱਢ ਲਾਂਗੇ। ਸਾਢੇ ਸੱਤ ਇੰਚ ਬੈਲਟ ਨੂੰ ਚਾਹੀਦਾ ਆਪਾਂ ਨੂੰ। ਸਾਢੇ ਛੇ ਇੰਚ ਹੈ ਇਹ, ਇੱਕ ਇੰਚ ਦਾ ਇਹਦੇ ਵਿੱਚ ਜੋੜ ਪਾ ਲਾਂਗੇ। ਬੈਲਟ ਦੀ ਚੌੜਾਈ ਚੌਵੀ ਇੰਚ ਤਿਆਰ ਹੈ, ਪੱਚੀ ਇੰਚ ਦੀ ਕਟਿੰਗ ਕਰਾਂਗੇ। ਇੱਥੇ ਜੋੜ ਲਾ ਲਾਂਗੇ, ਇੱਥੇ ਨੇਫਾ ਫੋਲਡ ਹੋ ਜਾਏਗਾ, ਅੱਧਾ ਇੰਚ ਸਿਲਾਈ ਚ ਆ ਜਾਏਗਾ, ਪੰਜ ਇੰਚ ਇਹ ਤਿਆਰ ਰਹਿ ਜਾਏਗੀ ਬੈਲਟ। ਇੱਥੇ ਜੋੜ ਲਾ ਕੇ ਫੇਰ ਇਹਨੂੰ ਅੱਡ ਅੱਡ ਕਰਨਾ, ਇੱਥੋਂ ਕੈਂਚੀ ਪਾ ਕੇ ਇਹਨੂੰ ਅੱਡ ਅੱਡ ਕਰ ਲਾਂਗੇ। ਇਸੇ ਕੱਪੜੇ ਚੋਂ ਇਹ ਜੋੜ ਲੱਗ ਜਾਏਗਾ। ਆਪਣੇ ਕੋਲ ਇਹ ਕੱਪੜਾ ਬਚਿਆ ਹੈ, ਬਾਜੂ ਕੱਟ ਕੇ ਇਹਨੂੰ ਡਬਲ ਫੋਲਡ ਕਰ ਲੈਣਾ ਕੱਪੜੇ ਨੂੰ।
ਹੁਣ ਦੇਖਣਾ ਇਹ ਆਪਣੇ ਕੋਲ ਕਿੰਨਾ ਕੱਪੜਾ ਬਚੀ ਆ। ਡਬਲ ਫੋਲਡ ਕਰਕੇ ਇਹ ਪੂਰਾ ਪੂਰਾ ਬੱਤੀ ਇੰਚ ਤੇ ਕੱਪੜਾ ਹੈ, ਕਿਉਂਕਿ ਇਹ ਸੂਟ ਪੌਣੇ ਪੰਜ ਮੀਟਰ ਸੀਗਾ। ਜੇ ਪੰਜ ਮੀਟਰ ਹੁੰਦਾ ਤਾਂ ਉੱਤੋਂ ਆਸਣ ਨਿਕਲ ਜਾਂਦਾ। ਇਸ ਕਰਕੇ ਆਪਾਂ ਨੂੰ ਇਹ ਚੋਂ ਹੀ ਆਸਣ ਕੱਢਣਾ ਪੈਣਾ ਹੈ ਸਲਵਾਰ ਦਾ। ਬੱਤੀ ਇੰਚ ਦੀ ਆਪਾਂ ਨੇ ਪੱਲੇ ਕੱਟੇ ਸੀਗੇ, ਬੱਤੀ ਇੰਚ ਤੇ ਹੀ ਨਿਸ਼ਾਨੀ ਲਾਣੀ ਹੈ ਕੁੰਦਿਆਂ ਦੀ। ਇੱਕ ਇੰਚ ਇਧਰੋਂ ਸਿਲਾਈ ਵਾਸਤੇ ਮਾਰਜਨ ਲੈਣਾ ਆਪਾਂ ਨੇ। ਇਹ ਨਿਸ਼ਾਨੀ ਆਪਾਂ ਨੇ ਇੱਧਰੋਂ ਲਾਈ ਸੀ, ਹੁਣ ਉਧਰ ਨਿਸ਼ਾਨੀ ਇੱਧਰ ਲੱਗੂਗੀ। ਬੱਤੀ ਇੰਚ ਹੈ ਪੂਰਾ। ਇੱਧਰ ਨੂੰ ਇੱਕ ਇੰਚ ਲੈ ਲੈਣਾ ਸਿਲਾਈ ਵਾਸਤੇ। ਇੱਥੇ ਬੱਤੀ ਇੰਚ ਦਾ ਅੱਧ ਤੇ ਨਿਸ਼ਾਨੀ ਲਾ ਲੈਣੀ ਸੋਲਾਂ ਤੇ। ਇੰਚ ਟੇਪ ਤਿਰਛਾ ਕਰਕੇ ਨਿਸ਼ਾਨੀ ਨਾਲ ਨਿਸ਼ਾਨੀ ਜੋੜ ਦੇਣੀ ਹੈ। ਚਾਰੇ ਕੁੰਡਿਆਂ ਨੂੰ ਇਕੱਠਾ ਕਰ ਲੈਣਾ।
ਦਸ ਇੰਚ ਆਸਣ ਦੀ ਨਿਸ਼ਾਨੀ ਲਾਵਾਂਗੇ। ਜਿੱਥੇ ਵੀ ਆਪਣਾ ਦਸ ਇੰਚ ਆਊਗਾ ਉੱਥੇ ਨਿਸ਼ਾਨੀ ਲਾ ਦਾਂਗੇ। ਕਟਿੰਗ ਕਰਕੇ ਇਸੀ ਆਲ ਓਵਰ ਸੂਟ ਚੋਂ ਕਟਿੰਗ ਸੂਟ ਦੀ, ਸਿੰਪਲ ਸੂਟ ਦੀ ਕਟਿੰਗ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਲਾਈਕ ਜ਼ਰੂਰ ਕਰਨਾ। ਧੰਨਵਾਦ।